ਇੱਕ ਝਿੰਡ ਵਾਲੇ ਸਰਦਾਰਾਂ ਦਾ ਪੁੱਤ ਇੱਕ ਡਰਾਈਵਰ ਦੇ ਘਰੇ ਪਲਦਾ ਤੇ ਸੜਕ ਤੇ ਭੀਖ ਮੰਗਣ ਟਿਕਰ ਪਹੁੰਚ ਜਾਂਦਾ ਸੀ सोनू ਦੇ ਦੱਸਣ ਮੁਤਾਬਕ ਇਹ ਸੀ ਵੀ ਉਹ ਕੁੱਟਦੇ ਸੀ ਇਹਨੂੰ ਬਹੁਤ ਜ਼ਿਆਦਾ ਔਰ ਮੈਨੂੰ ਭੀਖ ਮੰਗਣ ਲਈ ਮਜਬੂਰ ਕਰਦੇ ਹੈਪੀ ਬਰਥਡੇ ਟੂ ਯੂ ਹੈਪੀ ਬਰਥਡੇ ਟੂ ਯੂ ਤਾੜੀਆਂ ਬਰਥਡੇ ਟੂ ਯੂ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ ਜੀ ਅੱਜ ਸਾਡੇ ਸੋਨੂ ਦਾ ਜਨਮ ਦਿਨ ਆ ਜੀ ਸੋਨੂ ਹਰਿੰਦਰ ਸਿੰਘ ਸੋਨੂ ਇਹ ਬੱਚਾ ਜਦੋਂ ਸਾਡੇ ਕੋਲ ਆਇਆ ਸੀ 2017 ਦੀ ਗੱਲ ਆ ਕੋਟਕਪੂਰੇ ਸ਼ਹਿਰ ਤੋਂ ਚੌਂਕ ਦੇ ਵਿੱਚੋਂ ਲੈ ਕੇ ਆਏ ਸੀ ਬੱਚੇ ਨੂੰ ਔਰ ਇਹ ਬੱਚੇ ਨੂੰ ਬੀਲ ਚੇਅਰ ਤੇ ਬਿਠਾ ਕੇ ਘਰ ਦੇ ਚੌਂਕ ਦੇ ਵਿੱਚ ਛੱਡੇ ਹੁੰਦੇ ਸੀ ਸਾਰਾ ਦਿਨ ਵੀ ਭੀਖ ਮੰਗਣ ਲਈ ਔਰ ਇਹ ਬੱਚਾ ਨਾ ਚੱਲ ਸਕਦਾ ਸੀ ਔਰ ਨਾ ਇਹ ਉੱਥੇ ਉਸ ਸਮੇਂ ਹਾਲਾਤਾਂ ਨਾਲ ਲੜ ਸਕਦਾ ਸੀ ਕਰਮਾਂ ਦਾ ਐਸਾ ਚੱਕਰ ਚੱਲਿਆ ਰਾਜਾ ਪੁੱਤ ਸੀ ਰਾਜਾ ਰਾਜਿਆਂ ਦੇ ਘਰੇ ਜੰਮਿਆ ਸੀ ਪਰ ਇਹਨੂੰ ਕਹਿੰਦੇ ਕਿਸਮਤ ਆਪਾਂ ਕਿਸੇ ਕਹਾਣੀਆਂ ਸੁਣਦੇ ਆਂ ਫਿਲਮਾਂ 'ਚ ਦੇਖਦੇ ਹੁੰਨੇ ਆ ਅਕਸਰ ਇਹ ਸੋਨੂ ਦੇ ਨਾਲ ਆਪਣੇ ਦੇ ਨਾਲ ਬੀਤਿਆ ਬੋਲੇ ਸੋਨਿਹਾਰ ਜੀ ਕਾਲੇ ਸੋਨੂ ਨੇ ਆਪਣੀ ਜ਼ਿੰਦਗੀ ਦੇ ਵਿੱਚ ਜੰਮਣ ਤੋਂ ਪਹਿਲਾਂ ਹੀ ਆਪਣੀ ਜ਼ਿੰਦਗੀ ਦੇ ਪਾਸੇ ਪਲਟ ਦੇ ਦੇਖੇ ਬੜੇ ਤਗੜੇ ਸਰਦਾਰ ਸੀ ਟਰਾਂਸਪੋਰਟਰ ਸੀ ਉਹਨਾਂ ਦੇ ਘਰ ਬੱਚੇ ਦਾ ਜਨਮ ਹੁੰਦਾ ਪਰ ਬੱਚੇ ਦੇ ਜਨਮ ਹੋਣ ਤੋਂ ਪਹਿਲਾਂ ਬੱਚੇ ਦੇ ਫਾਦਰ ਸਾਹਿਬ ਦਾ ਐਕਸੀਡੈਂਟ ਹੋ ਕੇ ਦਿਹਾਂਤ ਹੋ ਜਾਂਦਾ ਡੈਥ ਹੋ ਜਾਂਦੀ ਔਰ ਬੱਚੇ ਦੀ ਮਾਂ ਬੱਚੇ ਨੂੰ ਜਨਮ ਦਿੰਦੀ ਆ ਤਾਂ ਆਪਣੀ ਭੈਣ ਦੇ ਘਰੇ ਰਹਿ ਕੇ ਕਿਉਂਕਿ ਪਿੱਛੇ ਪਰਿਵਾਰ ਚ ਵੀ ਕੋਈ ਨਹੀਂ ਸੀ ਨਾਨਾ ਵੀ ਹੈ ਨਹੀਂ ਸੀ ਨਾਨੀ ਵੀ ਹੈ ਨਹੀਂ ਸੀ ਪਰਿਵਾਰ ਵਾਲਿਆਂ ਨੂੰ ਜਨਮ ਸਮੇਂ ਪਤਾ ਲੱਗਦਾ ਵੀ ਸੋਨੂ ਨੂੰ ਕੋਈ ਫਿਜ਼ੀਕਲੀ ਦਿੱਕਤ ਆ ਵੀ ਇਹ ਅਪਾਹਜ ਬੱਚਾ ਪੈਦਾ ਹੋਊਗਾ ਤਾਂ ਉਹ ਐਲਾਨ ਕਰਦੇ ਆ ਵੀ ਅਸੀਂ ਬੱਚਾ ਅਡਾਪਟ ਕਰਾਉਣਾ ਜੇ ਕਿਸੇ ਨੇ ਲੈਣਾ ਹੋਵੇ ਤਾਂ ਟਰਾਂਸਪੋਰਟ ਦੇ ਵਿੱਚੋਂ ਇੱਕ ਡਰਾਈਵਰ ਭਰਾ ਉੱਠ ਕੇ ਕਹਿੰਦਾ ਵੀ ਇਹ ਮੈਨੂੰ ਦੇ ਦਿਓ ਬੱਚਾ ਕਿਉਂਕਿ ਉਹਦੇ ਤਿੰਨ ਕੁੜੀਆਂ ਹੀ ਸੀ ਤਾਂ ਉਹ ਸੋਨੂ ਨੂੰ ਅਡਾਪਟ ਕਰ ਲੈਂਦਾ ਤੇ ਉਹ ਪੁੱਤ ਲੈ ਕੇ ਘਰੇ ਆ ਜਾਂਦਾ ਸੋਨੂ ਦੀ ਮੰਮੀ ਆਪਣੇ ਰਸਤੇ ਤੇ ਅੱਗੇ ਵੱਧ ਜਾਂਦੀ ਅੱਗੇ ਗਾਂ ਉਹਦੀ ਮੈਰਿਜ ਹੋ ਜਾਂਦੀ ਹੈ ਜਾਂ ਜਿਵੇਂ ਵੀ ਜ਼ਿੰਦਗੀ ਚੱਲਦੀ ਗਈ 2.5 ਸਾਲਾਂ ਬਾਅਦ ਉਸ ਮੇ ਡਰਾਈਵਰ ਵੀਰ ਨੂੰ ਪਤਾ ਲੱਗਿਆ ਵੀ ਇਹ ਬੱਚਾ ਪਹਾਜਾ ਚੱਲ ਫਿਰ ਨਹੀਂ ਸਕਦਾ ਉਹ ਫਿਰ ਸਰਦਾਰਾਂ ਨਾਲ ਗੱਲ ਕਰਦਾ ਜਾ ਕੇ ਤਾਂ ਸਰਦਾਰ ਸੋਨੂ ਦਾ ਆਪਰੇਸ਼ਨ ਕਰਾ ਕੇ ਦਿੰਦੇ ਆ ਲੱਤਾਂ ਦਾ ਵੀ ਚੱਲਣ ਲੱਗ ਜੂ ਕੋਈ ਕੋਈ ਗੱਲ ਨਹੀਂ ਪਰ ਸੋਨੂ ਨਹੀਂ ਚੱਲਦਾ ਇੱਕ ਆਪਣੇ ਮੁਨੀਮ ਦੀ ਡਿਊਟੀ ਲਾ ਦਿੰਦੇ ਆ ਵੀ ਹਰ ਮਹੀਨੇ ਇਹਦੀਆਂ ਜ਼ਰੂਰਤਾਂ ਪੂਰੀਆਂ ਕਰਨੀਆਂ ਮੁਨੀਮ ਹਰ ਮਹੀਨੇ ਆਉਂਦਾ ਹਰ ਸ਼ਮਾਹੀ ਆਉਂਦਾ ਸੋਨੂ ਦੇ ਬਾਪੂ ਨੂੰ ਜਿਹੜਾ ਡਰਾਈਵਰ ਸੀ ਉਹਨੂੰ ਕੁਝ ਖਰਚਾ ਦੇ ਜਾਂਦਾ ਸੋਨੂੰ ਨੂੰ ਢੀੜੇ ਕੱਪੜੇ ਲੈ ਕੇ ਦੇ ਜਾਂਦਾ ਸਾਮਾਨ ਲੈ ਕੇ ਦੇ ਜਾਂਦਾ ਜਿਵੇਂ ਜਿਵੇਂ ਸੋਨੂ ਵੱਡਾ ਹੁੰਦਾ 5-7 ਸਾਲਾਂ ਦਾ 8 ਸਾਲਾਂ ਦਾ ਹੋ ਗਿਆ ਸੋਨੂ ਸਵਾਲ ਪੁੱਛਣ ਲੱਗ ਜਾਂਦਾ ਵੀ ਇਹ ਕੌਣ ਆ ਤਾਂ ਹੌਲੀ-ਹੌਲੀ ਉਹ ਵੀ ਉਹਨੋਂ हट ਗਿਆ ਤਾਂ ਸੋਨੂ ਦੀਆਂ ਭੈਣਾਂ ਵੀ ਵੱਡੀਆਂ ਹੋ ਗਈਆਂ ਉਹ ਡਰਾਈਵਰ ਵੀਰ ਦੀਆਂ ਕੁੜੀਆਂ ਜਦੋਂ ਦੇਖਦੀਆਂ ਵੀ ਇੱਕ ਅਪਾਹਜ ਬੱਚਾ ਸਾਡਾ ਵੀਰ ਬਣ ਗਿਆ ਤਾਂ ਉਹਨਾਂ ਨੂੰ ਲੱਗਦਾ ਵੀ ਇਹ ਸਾਡਾ ਘਰ ਨਹੀਂ ਸੰਭਾਲ ਸਕਦਾ ਤਾਂ ਉਹਨਾਂ ਕੁੜੀਆਂ ਦੇ ਵਿਆਹ ਹੋ ਜਾਂਦੇ ਤੇ ਬਾਪੂ ਘਰ ਜਵਾਈ ਰੱਖ ਲਿੰਦਾ ਘਰ ਜਵਾਈ ਆਪਣੇ ਸਾਲੇ ਨੂੰ ਜਾਂ ਭੈਣਾ ਆਪਣੇ ਭਰਾ ਨੂੰ ਉਸ ਘਰ ਦੇ ਵਿੱਚ ਕਿਸ ਤਰੀਕੇ ਨਾਲ ਤਿਸਕਾਰ ਦੀ ਨਿਗਾਨਾ ਦੇਖਦੀਆਂ ਉਹ ਤੋਂ ਅੰਦਾਜ਼ਾ ਲਾ ਸਕਦੇ ਆ ਵੀ ਇਹ ਬੱਚੇ ਨੂੰ ਸਵੇਰੋਂ ਚੌਂਕ ਦੇ ਵਿੱਚ ਭੇਜਿਆ ਜਾਂਦਾ ਸੀ ਤਾਂ ਜੋ ਇਹ ਭੀਖ ਮੰਗ ਸਕੇ ਇਹ ਵਾਇਗਰੂ ਜਾਣਦਾ ਸੱਚੇ ਪਾਤਸ਼ਾਹ ਜਾਣਦੇ ਆ ਵੀ ਉਹ ਇਦਾਂ ਦੇ ਹਾਲਾਤ ਉਹਨਾਂ ਨੇ ਕਿਉਂ ਪੈਦਾ ਕੀਤੇ ਪਰ ਸੋਨੂ ਦੇ ਦੱਸਣ ਮੁਤਾਬਕ ਇਹ ਸੀ ਵੀ ਉਹ ਕੁੱਟਦੇ ਸੀ ਇਹਨੂੰ ਬਹੁਤ ਜ਼ਿਆਦਾ ਜੋ ਕਿ ਲੋਕਾਂ ਨੇ ਵੀ ਬਾਅਦ ਵਿੱਚ ਸਾਨੂੰ ਦੱਸਿਆ ਜਦੋਂ ਅਸੀਂ ਵੀਡੀਓ ਸ਼ੇਅਰ ਕੀਤੀ ਔਰ ਮੈਨੂੰ ਭੀਖ ਮੰਗਣ ਲਈ ਮਜਬੂਰ ਕਰਦੇ ਸੀ ਸੋਨੂ ਵੀਰ ਨੂੰ ਸਾਨੂੰ ਅਣਗਵਾਨ ਦੇ ਦੁਕਾਨ ਵਾਲੇ ਕੁਝ ਦੱਸਦੇ ਆ ਤੇ ਸਾਡੇ ਟੀਮ ਦੇ ਮੈਂਬਰ ਗੁਰਧਿਆਨ ਵੀਰੇ ਹੁਣੇ ਲੈ ਕੇ ਆਉਂਦੇ ਆ ਇੱਥੇ ਤੇ ਅਸੀਂ ਪਿਛਲੇ ਕਰੀਬ 8 ਸਾਲਾਂ ਤੋਂ ਲਗਾਤਾਰ ਸੋਨੂ ਨੂੰ ਸੋਨੂੰ ਵੀ ਆਪਣੀਆਂ ਜੜਾਂ ਲੱਭਣ ਲਈ ਤਰ ਲੋ ਮੱਛੀ ਹੁੰਦਾ ਹਰੇਕ ਨੂੰ ਦੱਸਦਾ ਵੀ ਪਿੰਡ ਕਿਹੜਾ ਪਿੰਡ ਸੀ ਢੀਂਡਾਲਾ ਜੀ ਢੀਂਡਾਲਾ ਪਿੰਡ ਆ ਸ਼੍ਰੀ ਮਕਸਦ ਜਿਵਲੇ ਦੇ ਵਿੱਚ ਇਹਨੂੰ ਮੁਨੀਮ ਨੇ ਦੱਸਿਆ ਸੀ ਥੋੜਾ ਜਿਹਾ ਜਦੋਂ ਇਹ 8 ਸਾਲਾਂ ਦਾ ਸੀ ਇਹਨੂੰ ਥੋੜਾ ਬੋਤਾ ਮੁਨੀਮ ਨੇ ਦੱਸਿਆ ਸੀ ਵੀ ਤੂੰ ਸਰਦਾਰਾਂ ਦਾ ਪੋਤਾ ਫਿਰ ਇਹਦੇ ਬਾਪ ਨੇ ਵੀ ਇਹਨੂੰ ਦੱਸਿਆ ਵੀ ਤੂੰ ਸਰਦਾਰਾਂ ਦਾ ਪੋਤਾ ਤੇਰੇ ਨਾਲ ਆਹ ਕੁਝ ਹੋਇਆ ਹੋਇਆ ਤਾਂ ਇਹ ਲੱਭਣ ਦੀ ਕੋਸ਼ਿਸ਼ ਕਰਦਾ ਸੀ ਵੀ ਵੀਡੀਓ 'ਚ ਬੋਲਦੇ ਵੀ ਢੀਂਡਾਲਾ ਦੇ ਸਰਦਾਰ ਜੇ ਕੋਈ ਹੈਗੇ ਆ ਸਾਨੂੰ ਮਿਲੋ ਪਰ ਕੋਈ ਮਿਲਣ ਨਹੀਂ ਆਇਆ ਅਸੀਂ ਪਿੰਡ ਤੋਂ ਵੀ ਪਤਾ ਕਰਾਇਆ ਇੱਕ ਬੰਦਾ ਸਾਨੂੰ ਝਿੰਡ ਵਾਲੇ ਦਾ ਵੀ ਮਿਲਿਆ ਉਹ ਇੱਥੋਂ ਸਾਡੇ ਨਾਲ ਗੱਲ ਕਰਕੇ ਗਿਆ ਉਸ ਤੋਂ ਬਾਅਦ ਜਾ ਕੇ ਉਹਨੇ ਸਾਡਾ ਫੋਨ ਚ ਨਹੀਂ ਗਏ ਕੋਈ ਦੱਸਣ ਨੂੰ ਤਿਆਰ ਹੀ ਨਹੀਂ ਸੀ ਪਰ ਉਹ ਡਾਡਾ ਸਭ ਦੇਖਦਾ ਸਭ ਜਾਣਦਾ ਸਭ ਦੀਆਂ ਜਾਣਦਾ ਇੱਕ ਦਿਨ ਇਸੇ ਤਰ੍ਹਾਂ ਜਿਵੇਂ ਅੱਜ ਵੀਡੀਓ ਪਾ ਰਹੇ ਆ ਅਸੀਂ ਅਕਸਰ ਤੁਹਾਨੂੰ ਦੀਆਂ ਵੀਡੀਓ ਪਾਉਂਦੇ ਹਰ ਜਨਮ ਦਿਨ ਤੇ ਅਸੀਂ ਇਹਦਾ ਕੇਕ ਕੱਟਦੇ ਆ ਅੱਜ ਕਰੀਬ 9 ਸਾਲ ਹੋ ਗਏ ਨੂੰ ਇੱਥੇ ਸਾਡੇ ਕੋਲ ਅੱਜ ਇਹ ਸਾਡਾ ਛੋਟਾ ਭਰਾ ਤੁਰਿਆ ਵੀ ਫਿਰਦਾ ਵਧੀਆ ਜ਼ਿੰਦਗੀ ਜਿਉਂਦਾ ਪਰ ਆਪਣਿਆਂ ਦੇ ਨਾਲ ਜਿਹੜੀ ਆਪਣੇ ਘਰ 'ਚ ਜ਼ਿੰਦਗੀ ਦੇਣੀ ਮਿਲਣੀ ਸੀ ਉਹ ਜ਼ਿੰਦਗੀ ਨਹੀਂ ਮਿਲੀ ਜੀ ਔਰ ਫਿਰ ਅੱਜ ਤੋਂ 4-5 ਮਹੀਨੇ ਪਹਿਲਾਂ ਸੋਨੂ ਦੀ ਮੰਮੀ ਇਹਦੀ ਵੀਡੀਓ ਦੇਖਦੀ ਤੇ ਉਹਦਾ ਮਨ ਪਿਗਲਦਾ ਉਹ ਤੜਫਦੀ ਉਹ ਮਾਂ ਦੀ ਮਮਤਾ ਨੂੰ ਇੱਥੇ ਤੇ ਕਰ ਖਿੱਚ ਕੇ ਲੈ ਆਈ ਇੱਥੇ ਆ ਕੇ ਵੀ ਉਹਨੇ ਸਾਨੂੰ ਹਾਲਾਂਕਿ ਇਹ ਕਿਹਾ ਝੂਠ ਬੋਲਿਆ ਵੀ ਮੈਂ ਇਹਦੀ ਮਾਸੀ ਆ ਵੀ ਮੈਂ ਇਹਦੀ ਮੰਮੀ ਨਹੀਂ ਹੈਗੀ ਵੀ ਤੁਸੀਂ ਮੈਨੂੰ ਇੱਕ ਵਾਰੀ ਮਿਲਾ ਦਿਓ ਤਾਂ ਸਾਰੀ ਗੱਲ ਖੁੱਲੀ ਤਾਂ ਉਹਨੇ ਸਾਰੀ ਆ ਗੱਲ ਦੱਸੀ ਜਿਹੜੀ ਮੈਂ ਤੁਹਾਨੂੰ ਦੱਸੀ ਹੈ ਜਿਵੇਂ ਵੀ ਉਹਨਾਂ ਨੇ ਦੱਸਿਆ ਸੀ ਵੀ ਵੀ ਬੱਚਿਆਂ ਨੂੰ ਅਡੌਪਟ ਕਰਾਉਣਾ ਪੈ ਗਿਆ ਸਾਨੂੰ ਵੀ ਇਹਦੇ ਪਾਪਾ ਦੀ ਡੈਥ ਹੋ ਗਈ ਸੀ ਵੀ ਮੇਰੇ ਵੱਸ ਦੀ ਗੱਲ ਨਹੀਂ ਸੀ ਮੇਰੇ ਘਰਦਿਆਂ ਨੇ ਪ੍ਰੈਸ਼ਰ ਪਾਤਾ ਵੀ ਤੇਰਾ ਵਿਆਹ ਅੱਗੇ ਕਰਨਾ ਵਾ ਵੀ ਇਹ ਬੱਚਾ ਤੂੰ ਕਿਸੇ ਨੂੰ ਦੇ ਦੇ ਵੀ ਮੈਂ ਇਹਦੀ ਹੁਣ ਜਦੋਂ ਵੀਡੀਓ ਦੇਖਦੀ ਆ ਜਾਂ ਕਿਵੇਂ ਵੀ ਮੈਂ ਬਹੁਤ ਤੜਫਦੀ ਆ ਮੇਰਾ ਜੀ ਕਰਦਾ ਮੈਂ ਜਾ ਕੇ ਮਿਲਾ ਵੀ ਮੇਰੀ ਬੇਨਤੀ ਹੈ ਵੀ ਮੇਰਾ ਚਿਹਰਾ ਨਾ ਕਿਸੇ ਪਾਸੇ ਦਿਖਾਇਓ ਮੇਰੀ ਵੀਡੀਓ ਨਾ ਪਾਇਓ ਚਲੋ ਅਸੀਂ ਉਸ ਭੈਣ ਦੀ ਗੱਲ ਮੰਨਦੇ ਆ ਉਹਦੀ ਵੀਡੀਓ ਨਹੀਂ ਪਾਈ ਤੇ ਉਹ ਉਹਦਾ ਚਿਹਰਾ ਅਸੀਂ ਕਿਤੇ ਡਿਸਕਲੋਜ਼ ਨਹੀਂ ਕੀਤਾ ਪਰ ਮੈਂ ਉਸ ਭੈਣ ਨੂੰ ਮਿਲਦਾ ਤਾਂ ਪੁੱਛਦਾ ਵੀ ਮਸਲਾ ਕੀ ਆ ਭੈਣੇ ਉਹ ਭੈਣ ਦੱਸਦੀ ਆ ਸਾਰੀ ਗੱਲ ਵੀ ਬਿਰਿਆ ਮੇਰੀ ਕਿਸਮਤ ਨੇ ਮੇਰੇ ਨਾਲ ਆ ਖੇਡ ਖੇੜੀ ਆ ਵੀ ਅੱਜ ਮੈਂ ਚੋਰੀ ਆਈ ਆ ਆਪਣੇ ਘਰ ਤੋਂ ਆਪਣੇ ਘਰਦਿਆਂ ਤੋਂ ਆਪਣੇ ਬੱਚਿਆਂ ਤੋਂ ਆਪਣੇ ਪਰਿਵਾਰ ਤੋਂ ਵੀ ਮੈਂ ਆਪਦੇ ਪੁੱਤ ਨੂੰ ਮਿਲਣ ਆਈ ਆ ਮੈਂ ਆਪਣੀ ਮਮਤਾ ਦੀ ਮੂਹਰੇ ਹਾਰੀ ਹੋਈ ਅੱਜ ਇੱਥੇ ਤੇ ਅਸੀਂ ਉਹ ਭੈਣ ਨੂੰ ਕਿਹਾ ਵੀ ਕੋਈ ਗੱਲ ਨਹੀਂ ਭੈਣ ਮੇਰੀ ਤੂੰ ਮਿਲ ਜਿਆ ਕਰ ਸੋਨੂੰ ਨੂੰ ਮਿਲਾਇਆ ਸੋਨੂੰ ਨੂੰ ਅੱਜ ਤੱਕਰ ਵੀ ਇਹੀ ਸੀ ਵੀ ਇਹਦੀ ਮਾਸੀ ਆ ਉਹ ਸੋਨੂੰ ਉਹ ਕੌਣ ਸੀ ਪਤਾ ਕੌਣ ਸੀ ਉਹ ਮੰਮੀ ਸੀ ਪਤਾ ਤੇਰੀ ਉਹਨੇ ਜਨਮ ਦਿੱਤਾ ਪੁੱਤ ਤੈਨੂੰ ਤੇਰੋਂ ਕੋਈ ਪਰਮਾਤਮਾ ਨੇ ਵੜੀ ਐ ਸੰਜ ਹੂੰ ਮੈਨੂੰ ਤਾਂ ਗਏ ਆ ਕੇ ਹਾਂ ਜਦੋਂ ਕਿਤੇ ਦੁਬਾਰਾ ਚ ਆਇਆ ਪਰਮਾਤਮਾ ਨੂੰ ਫੇਰ ਆ ਜਾਣਗੇ ਫੇਰ ਆ ਜਾਣਗੇ ਦੇਖੋ ਸਬਰ ਦੇਖੋ ਇਹਨੂੰ ਕਹਿੰਦੇ ਸਬਰ ਕਹਣਾ ਚੱਲ ਕੋਈ ਨਾ ਬਾਈ ਮਿਲ ਤਾ ਗਈ ਮਾਂ ਇਹ ਜੇ ਰੱਬ ਦੁੱਖ ਦਿੰਦਾ ਨਾ ਤਾਂ ਸਬਰ ਵੀ ਦਿੰਦਾ ਉਹ ਤੇ ਜੇ ਵਾਹਿਗੁਰੂ ਆਪਾਂ ਦੇਖਦੇ ਆਂ ਕਈ ਵਾਰੀ ਕਿਸੇ ਨੂੰ ਇੰਨੀ ਤਕਲੀਫ ਦਿੱਤੀ ਅਸੀਂ ਪੇਸ਼ੈਂਟ ਲੈ ਕੇ ਉਹਨਾਂ ਦੇ ਕੀੜੇ ਪਏ ਹੁੰਦੇ ਆ ਏਡੇ ਏਡੇ ਜ਼ਖਮ ਹੁੰਦੇ ਆ ਉਹਨਾਂ ਨੂੰ ਦਰਦ ਹੀ ਨਹੀਂ ਹੁੰਦਾ ਕਿਉਂਕਿ ਰੱਬ ਉਹਨਾਂ ਨੂੰ ਸ਼ਕਤੀ ਵੀ ਦਿੰਦਾ ਉਹਨੂੰ ਸਹਿਣ ਕਰਨ ਦੀ ਇਸੇ ਤਰ੍ਹਾਂ ਬਹੁਤ ਸਾਰੀਆਂ ਸਾਡੇ ਕੋਲੇ ਐਸੀਆਂ ਮਾਵਾਂ ਨੇ ਭੈਣਾਂ ਨੇ ਬਾਪੂ ਨੇ ਬਜ਼ੁਰਗ ਨੇ ਵੀਰ ਨੇ ਜਿਨ੍ਹਾਂ ਦੇ ਪੂਰੇ ਪੂਰੇ ਪਰਿਵਾਰ ਖਤਮ ਹੋ ਗਏ ਪਰ ਉਹ ਫੇਰ ਵੀ ਹੌਸਲੇ ਚ ਨੇ ਵੀ ਕੋਈ ਗੱਲ ਨਹੀਂ ਜੋ ਵੈਗ ਨੂੰ ਮੰਝੂ ਅੱਜ ਸੋਨੂ ਦੀ ਵੀ ਜ਼ਿੰਦਗੀ ਦੇ ਵਿੱਚ ਐਸੇ ਹਾਲਾਤ ਬਣੇ ਹੋਏ ਸੀ ਵੀ ਜਿਹੜਾ ਇੱਕ ਪਰਦਾ ਸੀ ਉਹ ਪਿਛਲੇ 4 ਕਿ ਮਹੀਨੇ ਪਹਿਲਾਂ ਹੀ ਚੱਕਿਆ ਗਿਆ ਵੀ ਸੋਨੂ ਇੱਕ ਢੀਂਡ ਵਾਲੇ ਸਰਦਾਰਾਂ ਦਾ ਪੁੱਤ ਇੱਕ ਡਰਾਈਵਰ ਦੇ ਘਰੇ ਪਲਦਾ ਤੇ ਸੜਕ ਤੇ ਭੀਖ ਮੰਗਣ ਟਿਕਰ ਪਹੁੰਚ ਜਾਂਦਾ ਸੱਚੇ ਪਾਤਸ਼ਾਹ ਵਾਹਿਗੁਰੂ ਫੇਰ ਕਿਰਪਾ ਕਰਦੇ ਆ ਸਾਡੇ ਵਰਗੇ ਕਲਯੁਗੀ ਪਾਪੀਆਂ ਨੂੰ ਸਾਨੂੰ ਚੋਰ ਚੱਕਿਆਂ ਨੂੰ ਸਮਾਜ ਸੇਵੀ ਬਣਾਉਂਦੇ ਨੇ 2016 ਚ ਤੇ ਸਾਤੋਂ ਗੁਰੂ ਸਾਹਿਬ ਇਹ ਸੇਵਾ ਲੈਂਦੇ ਨੇ ਇਸ ਰੱਬ ਵਰਗੇ ਬੱਚੇ ਦੀ ਅਸੀਂ ਇਹ ਦੋ ਬੱਚੇ ਇੱਕੋ ਸਮੇਂ ਦੇ ਵਿੱਚ ਹੀ ਲੈ ਕੇ ਆਏ ਸੀ ਲਗਭਗ 6-6 ਮਹੀਨਿਆਂ ਦਾ ਫਰਕ ਸੀ ਨਾ ਸੋਨੂੰ ਹਾਂਜੀ ਬਾਈ ਇਹ ਬੱਚੇ ਨਾਲ ਵਸੀਮ ਇਹੀ ਸੀ ਇਹ ਵੀ ਇਹ ਬੋਲ ਵੀ ਨਹੀਂ ਸਕਦਾ ਸੀ ਤਿੰਨਾ ਚੱਲ ਸਕਦੇ ਸੀ ਇਹ ਦੋਨੇ ਬੱਚੇ ਹੀ ਰੋੜਦੇ ਸੀ ਜਮੀਨ ਦੋਨਾਂ ਦੇ ਲੱਤਾਂ ਦੇ ਆਪਰੇਸ਼ਨ ਹੋਏ ਕਰੀਬ 2 ਸਾਲ ਤੋਂ ਉੱਪਰ ਸਮਾਂ ਲੱਗਿਆ ਇਹਨਾਂ ਨੂੰ ਤੁਰਨ ਵਾਸਤੇ 2 ਸਾਲ ਇਹਨਾਂ ਦੀ ਐਕਸਰਸਾਈਜ਼ਾਂ ਆਪਰੇਸ਼ਨ ਸਰਜਰੀਆਂ ਬਹੁਤ ਹੋਈਆਂ ਅੱਜ ਇਹ ਦੋਨੇ ਬੱਚੇ ਬੋਕਰ ਤੇ ਤੁਰਦੇ ਵੀ ਆ ਔਰ ਸਾਡਾ ਕੋਮਲ ਆ ਜਿਹੜਾ ਇਹ ਗੁਰਦੁਆਰਾ ਸਾਹਿਬ ਵਾਹਿਗੁਰੂ ਦਾ ਜਾਪ ਕਰਦਾ ਸਪੀਕਰ ਦੇ ਵਿੱਚ ਜਿਹੜਾ ਕਿ ਗੰਗਾ ਸੀ ਬੱਚਾ ਇਹਦੇ ਨਾਲ ਵੀ ਕੁਛ ਰੱਬ ਨੇ ਐਸੀ ਕੀਤੀ ਪਾਪਾ ਡਰਾਈਵਰ ਸੀ ਟਰੱਕ ਡਰਾਈਵਰ ਸੀ ਐਚ ਆਈ ਵੀ ਪੋਜ਼ਿਟਿਵ ਹੋ ਗਏ ਐਡਜ਼ ਹੋ ਗਈ ਉਹਨਾਂ ਨੂੰ ਅੱਗੋਂ ਮੰਮੀ ਨੂੰ ਵੀ ਹੋ ਗਈ ਉਹ ਦੋਨੋਂ ਰੱਬ ਨੂੰ ਪਿਆਰੇ ਹੋਗੇ ਚਾਚੇ ਤਾਏ ਮਾਮੇ ਮਾਸੀਆਂ ਭੂਆ ਤਾਂ ਆਪਾਂ ਸਭ ਜਾਣਦੇ ਹੀ ਆ ਕੋਈ ਨਹੀਂ ਕਿਸੇ ਦਾ ਬੇਲੀ ਦੁਨੀਆ ਮਤਲਬ ਦੀ ਆ ਇਹ ਬੱਚਾ ਰੜ ਕੇ ਜਾਂਦਾ ਬਾਹਰ ਔਰ ਡੈਥ ਬੈੱਡ ਤੇ ਪਈ ਆਪਣੀ ਮਾਂ ਨੂੰ ਲਿਆ ਕੇ ਰੋਟੀ ਖਵਾਉਂਦਾ ਘਰ ਚ ਮੀਂਹ ਪੈਣ ਦਾ ਤੇ ਇੰਨਾ ਇੰਨਾ ਪਾਣੀ ਖੜ ਜਾਂਦਾ ਕਿ ਬੱਚਾ ਰੋੜ ਰੋੜ ਕੇ ਇੱਕ ਹੱਥ ਐ ਗਲਾਸ ਫੜ ਕੇ ਐਦਾਂ ਰੋੜ ਰੋੜ ਕੇ ਜਾਂਦਾ ਤੇ ਉਹਦੇ ਚ ਕੋਈ ਦਹੀਂ ਪਾਣਦਾ ਕੋਈ ਦਾਲ ਪਾਣਦਾ ਉਹ ਲਿਆ ਕੇ ਆਪਣੀ ਮਾਂ ਨੂੰ ਖਵਾਉਂਦਾ ਔਰ ਗੱਡਰ ਬਾਲਿਆਂ ਦੀ ਛੱਤ ਟੁੱਟੀ ਪਈ ਇੱਕ ਉਸ ਖੰਡ ਦੇ ਥੱਲੇ ਪਈ ਸੀ ਮਾਂ ਜਿਹੜਾ ਹਜੇ ਟੁੱਟਿਆ ਨਹੀਂ ਸੀ ਮਤਲਬ ਜ਼ਿੰਦਗੀ ਦੇ ਵਿੱਚ ਆਪਾਂ ਕਈ ਵਾਰੀ ਆਪਣੀਆਂ ਤਕਲੀਫਾਂ ਨੂੰ ਦੁੱਖਾਂ ਨੂੰ ਬਹੁਤ ਵੱਡਾ ਮੰਨ ਲੈਂਦੇ ਆ ਵੀ ਸਾਡੇ ਨਾਲ ਰੱਬ ਨੇ ਬਹੁਤ ਮਾੜੀ ਕੀਤੀ ਭੈਣੋ ਤੇ ਭਰਾਵੋ ਆਪਾਂ ਪਹਿਲਾਂ ਤਾਂ ਬਹੁਤ ਚੰਗੇ ਆ ਵੀ ਸੱਚੇ ਪਾਤਸ਼ਾਹ ਨੇ ਤੁਹਾਨੂੰ ਹੱਥ ਪੈਰ ਦਿੱਤੇ ਆ ਜਵਾਨ ਦਿੱਤੀ ਆ ਬੋਲਣ ਲਈ ਅੱਖਾਂ ਦਿੱਤੀਆਂ ਦੇਖਣ ਲਈ ਕੰਨ ਦਿੱਤੇ ਆ ਸੁਣਨ ਲਈ ਲੱਤਾਂ ਪੈਰ ਦਿੱਤੇ ਆ ਤੁਰਨ ਲਈ ਬਹੁਤ ਲੋਕ ਨੇ ਜਿਹੜੇ ਆਪਾਂ ਤੋਂ ਹਜ਼ਾਰਾਂ ਗੁਣੇ ਤੰਗ ਨੇ ਦੁਖੀ ਨੇ ਅੱਜ ਸਾਡੇ ਛੋਟੇ ਭਰਾ ਦੀ सोनू ਦੀ 29ਵੀਂ ਜਨਮ ਦਿਨ ਦੀ ਤੁਹਾਡੇ ਨਾਲ ਸਾਂਝ ਪਾ ਰਹੇ ਆ 29 ਸਾਲਾਂ ਦਾ ਹੋ ਗਿਆ ਇਹ ਬੱਚਾ ਅੱਜ ਤੋਂ 29 ਸਾਲ ਪਹਿਲਾਂ ਜਦੋਂ ਇਹ ਜੰਮਿਆ ਸੀ ਜਾਂ ਜੰਮਣ ਤੋਂ ਕੁਝ ਮਹੀਨੇ ਪਹਿਲਾਂ ਜਦੋਂ ਪਤਾ ਲੱਗਿਆ ਸੀ ਉਦੋਂ ਇਹਦਾ ਬਾਪ ਵੀ ਜਿਉਂਦਾ ਸੀ ਇਹਦੀ ਮੰਮੀ ਵੀ ਸੀਗੀ ਕਿੰਨੀ ਕੋ ਉਹਨਾਂ ਨੇ ਉਸ ਟਾਈਮ ਖੁਸ਼ੀ ਮਨਾਈ ਹੋਊ ਜਦੋਂ ਪਤਾ ਲੱਗਿਆ ਹੋਊ ਵੀ ਪ੍ਰੈਗਨਨਸੀ ਹੈਗੀ ਆ ਬੱਚਾ ਹੋਣ ਵਾਲਾ ਵਾ ਉਸ ਤੋਂ ਬਾਅਦ ਫਾਦਰ ਦੀ ਡੈਥ ਹੋ ਗਈ ਉਸ ਤੋਂ ਬਾਅਦ ਮਦਰ ਨੂੰ ਮਜਬੂਰ ਕਰ ਦਿੱਤਾ ਗਿਆ ਸੋਨੂੰ ਨੂੰ ਛੱਡਣ ਲਈ ਕਿੱਦਾਂ ਉਹ ਡਰਾਈਵਰ ਬਾਪੂ ਜਿਸ ਦਿਨ ਸੋਨੂੰ ਨੂੰ ਝੋਲੀ ਪਾ ਕੇ ਘਰੇ ਲਿਆਇਆ ਉਹਨੇ ਆ ਕੇ ਘਰੇ ਦੀਵਾਲੀ ਵਾਂਗੂੰ ਦਿਨ ਮਨਾਇਆ ਆਕੇ ਲੋਹੜੀ ਮਨਾਈ ਵੀ ਮੈਨੂੰ ਰੱਬ ਨੇ ਪੁੱਤ ਦਿੱਤਾ ਮੇਰੀਆਂ ਤਿੰਨ ਥਿੰਗ ਐਸੀ ਮੈਨੂੰ ਇੱਕ ਪੁੱਤ ਮਿਲ ਗਿਆ ਕਿੰਨਾ ਉਹ ਖੁਸ਼ੀ ਦਾ ਪਲ ਸੀ ਜਦੋਂ सोनू ਨੂੰ ਆਂਡ ਗਵਾਨ ਤੇ ਲੋਕਾਂ ਨੇ ਆ ਕੇ ਸ਼ਗਨ ਦਿੱਤੇ ਘਰੇ ਤੇਲ ਚੋਕ ਦੇ ਅੰਦਰ ਬਾੜਿਆ ਤੇ ਕਿਦਾਂ ਕਿਦਾਂ ਜ਼ਿੰਦਗੀਆਂ ਕਿਹੜੇ ਮੋੜ ਤੇ ਲਿਆ ਕੇ ਸਾਨੂੰ ਖੜਾ ਕਰ ਦਿੰਦੀਆਂ ਇਹ ਸਭ ਉਹਦੇ ਹੱਥ ਚ ਆ ਪਏ ਮੈਂ ਸਰਦਾਸ ਕਰਿਓ सोनू ਵਾਸਤੇ सोनू ਦੇ ਆਉਣ ਵਾਲੇ ਜੀਵਨ ਵਾਸਤੇ सोनू ਦੀ ਚੜ੍ਹਦੀ ਕਲਾ ਵਾਸਤੇ ਤੇ ਐਸੇ ਬਹੁਤ ਨੇ ਲੋਕ ਜਿਹੜੇ ਤੁਹਾਡੇ ਆਸ-ਪਾਸ ਤੁਹਾਡੀਆਂ ਰਿਸ਼ਤੇਦਾਰੀਆਂ ਤੇ ਤੁਹਾਡੇ ਘਰਾਂ ਦੇ ਵਿੱਚ ਹੀ ਤੁਹਾਡੇ ਨਾਲ ਹੀ ਰਹਿੰਦੇ ਨੇ ਪਰ ਉਹਨਾਂ ਦੀਆਂ ਤਕਲੀਫਾਂ ਨੂੰ ਅਸੀਂ ਨਜ਼ਰਅੰਦਾਜ਼ ਕਰ ਦਿੰਨੇ ਆਂ ਉਹਨਾਂ ਦੇ ਹਾਲਾਤਾਂ ਨੂੰ ਅਸੀਂ ਦੇਖ ਕੇ ਵੀ ਅੰਡਠਾ ਕਰ ਦਿੰਦੇ ਜ਼ਰੂਰ ਧਿਆਨ ਦਿਆ ਕਰੋ ਆਪਣਾ ਫਰਜ਼ ਇਨਸਾਨ ਹੋਣ ਦਾ ਆਪਾਂ ਨਿਭਾਈਏ ਬਾਕੀ ਕੰਮ ਉੱਪਰ ਵਾਲੇ ਦਾ ਸੱਚੇ ਪਾਤਸ਼ਾਹ ਕਿਰਪਾ ਕਰਨ ਸੋਨੂ ਨੂੰ ਸਾਡੇ ਨੂੰ ਤੰਦਰੁਸਤੀ ਬਖਸ਼। ਕਿਉਂ ਸੋਨੂ ਵੀਰੇ? ਹਾਂਜੀ ਬਾਈ। ਤੇ ਹੁਣ ਤੇਰੀ ਮੈਂ ਗੱਲ ਕਰਾਂਵਾਂ? ਹਾਂਜੀ। ਇਹ ਸਪੀਕਰ ਤੇ ਨਹੀਂ ਆਪਾਂ ਗੱਲ ਕਰਨੀ ਭੈਣ ਨਾਲ ਕਿਉਂਕਿ ਉਹ ਕਹਿੰਦੇ ਸੀ ਕਿ ਇੱਕ ਕੁਰਸੀ ਮਂਗਾ ਦੋ। ਆ ਕੁਰਸੀ ਮਂਗਾ ਕੇ ਦੇ ਸੋਨੂ ਨੂੰ ਕਾ ਕੇ ਪਿੱਛੇ ਲਾਓ ਕੁਰਸੀ ਸੋਨੂ ਨੂੰ। ਬੈਠਾ ਸੋਨੂ ਉਹਲਾ ਤੂੰ ਹੀ ਭੇਜਿਆ ਪੁੱਤ ਕੋਮਲ ਨੂੰ ਵੀ ਦੇ ਕਰਸੀ ਇੱਕ ਹੁਣਾਂ ਚੱਕਣਾ ਨਹੀਂ ਵਰਤ ਫੋਨ ਹੋ ਸਕਦਾ ਬਿਜੀ ਹੋਵੇ ਵਿਚਾਰੀ ਕਿਤੇ ਨਹੀਂ ਚੱਕ ਨਹੀਂ ਰਿਹਾ ਪੁੱਤ ਉਹਨੂੰ ਥੋੜਾ ਰੋਕ ਕੇ ਕਰਾਉਣਾ ਮੈਂ ਠੀਕ ਆ ਆ ਉਹ ਵੀ ਸੋਨੂੰ ਵੀਰੇ ਦਾ ਮੂੰਹ ਮਿੱਠਾ ਕਰਾਓ ਸਾਰੇ ਬੱਚੇ ਆਓ ਇੱਥੇ ਸਤਨਾਉ